ਪੈਸੇ ਕੱਲ੍ਹ ਮਿਲਣਗੇ ਤੈਨੂੰ। ਹੁਣ ਮੈਂ ਸ਼ਾਮੀ ਜਾਣਾ, ਕੱਲ੍ਹ ਆਵਾਂਗੀ। ਆਹ ਕਰਦਾ ਮੈਂ ਕੁੜਦਾ ਅੰਦਰ ਨਹੀਂ ਵੜ, ਘਰ ਨਹੀਂ ਵੜਨ ਦਿੰਦਾ, ਗੇਟ ਨਹੀਂ ਖੋਲਦਾ, ਕੁੰਡੀ ਬੰਦ ਕਰਦਾ।
ਹੂੰ
ਜੇ ਗੇਟ ਖੋਲਦਾ ਕੋ ਮਾਰਦਾ ਮੈਨੂੰ। ਘਰ ਨੂੰ ਅੱਗ ਲਾਤੀ, ਇੱਦਾਂ ਇੱਦਾਂ ਕਰਦਾ ਸੀ। ਗਲੀ ਵਿੱਚ ਵੀ ਮੈਂ ਲੋਕਾਂ ਨਾਲ ਲੜਦਾ ਸੀ ਕੱਟ ਜਾ ਕੇ।
ਅੱਗ ਲਾ ਕੇ ਘਰ ਨੂੰ ਜਿੰਦਾ ਲਾ ਕੇ ਤੂੰ ਭੱਜ ਚੱਲਿਆ ਸੀ।
ਇੱਕ ਦਿਨ ਇਹਦਾ ਗਲਾ ਫੜ ਲਿਆ, ਦਾ ਫੋਨ ਆ ਗਿਆ ਕਿ ਸਾਨੂੰ ਮੈਨੂੰ ਮਾਰ ਦੇਣਾ ਦੀਦੀ, ਇਹਨਾਂ ਨੂੰ ਲੈ ਜਾਓ।
ਮੈਂ ਕਿਹਾ ਨਾ ਕਿ ਪਿੱਛੇ ਆ, ਪਿੱਛੇ ਆ, ਤੂੰ ਚੁੱਪ ਕਰ, ਤੂੰ ਚੁੱਪ ਕਰ, ਪਿੱਛੇ ਤੂੰ ਫੋਨ ਵੇਚੇਗਾ ਪਹਿਲਾਂ। ਮੈਂ ਜਾ ਹੁਣ ਕੰਮ ਕਰ ਜਾ। ਪੈਸੇ ਕੱਲ੍ਹ ਆਵਾਂਗੀ, ਸ਼ਾਮੀ ਵੀ ਜਾਣਾ, ਸ਼ਾਮ ਕੱਲ੍ਹ ਆਵਾਂਗੀ। ਨਹੀਂ ਜਾਣਾ, ਚੱਲ ਜਾ ਬਾਹਰ। ਹਾਂ ਭੈਣੇ, ਤੇ ਮੈਂ ਸਿਗਰਟ ਚੰਗੀ ਤਰ੍ਹਾਂ ਪਿਆਵਾਂਗੀ, ਚਪੇੜਾ ਛਿੱਤਰ ਮਰਵਾਵਾਂਗੀ, ਪਿਆਵਾਂਗੀ ਸਿਗਰਟ। ਚੱਲ ਜਾ ਬਾਹਰ, ਮੈਨੂੰ ਕੰਮ ਕਰਨ ਦੇ, ਬਾਹਰ ਚੱਲ ਜਾ। ਸਿਗਰਟ ਪੀਣੀ ਹੈ? ਕਿਉਂ ਨੀ ਪਿਆਂਦਾ ਸਿਗਰਟ ਤੈਨੂੰ?
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਭੈਣ ਭਰਾ ਪਹੁੰਚੇ ਆ ਸਾਡੇ ਕੋਲੇ। ਇਹ ਵੀਰ, ਇਹਦੀਆਂ ਦੋ ਭੈਣਾਂ ਵਾ ਇਹ ਤੋਂ ਵੱਡੀਆਂ, ਇੱਕ ਵਿਆਹੀ ਹੋਈ ਆ, ਇੱਕ ਇਹ ਹਜੇ ਪਲੱਸ ਟੂ ਕਰਕੇ ਹਟੀ ਆ, ਕੰਪਿਊਟਰ ਦਾ ਕੋਰਸ ਕਰਦੀ ਆ। ਕੀ ਨਾਮ ਪੁੱਤ ਤੇਰਾ?
ਜੋਤਪ੍ਰੀਤ।
ਜੋਤਪ੍ਰੀਤ ਕੌਰ। ਤੇ ਇਹ ਗੁਰਵਿੰਦਰ ਸਿੰਘ। ਗੁਰਵਿੰਦਰ, ਮਾਂ ਪਿਓ ਦੀ ਮੌਤ ਹੋ ਚੁੱਕੀ ਆ, ਵੱਡੀ ਭੈਣ ਵਿਆਹੀ ਚੁੱਕੀ ਆ, ਇਹ ਦੋ ਭੈਣ ਤੇ ਭਰਾ ਹੀ ਆ ਘਰ 'ਚ। ਹੁਣ ਗੁਰਵਿੰਦਰ ਅਪਸੈਟ ਹੋ ਗਿਆ ਇੰਨਾ ਜ਼ਿਆਦਾ, ਭੈਣ ਨੂੰ ਵਿਚਾਰੀ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਪਰ ਧੰਨਵਾਦ ਕਰਦੇ ਆ ਇਹਨਾਂ ਦੇ ਤਾਇਆ ਜੀ ਦੀ ਬੇਟੀ ਭੈਣੇ, ਇਹਦੇ ਜੀਜਾ ਜੀ ਨਾਲ ਤਾਇਆ ਜੀ ਦੀ ਬੇਟੀ ਤੇ ਇਹਨਾਂ ਦੇ ਹਸਬੈਂਡ ਅੱਜ ਪੁਤਲੀ ਘਰ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਇੱਥੇ ਲੈ ਕੇ ਆਏ ਨੇ ਇਹਨਾਂ ਦੋਨੇ ਭੈਣ ਭਰਾਵਾਂ ਨੂੰ। ਤੇ ਇਹ ਸਾਡੀ ਛੋਟੀ ਭੈਣ ਆਪਣੇ ਭਰਾ ਨੂੰ ਸਪੋਰਟ ਕਰਨ ਦੇ ਲਈ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਕਰ ਚੁੱਕੀ ਆ, ਦਵਾਈਆਂ ਦਵਾਉਣ ਲਈ ਜਾਂ ਹੋਰ, ਪਰ ਉਹ ਕਿਸੇ ਵੀ ਰੂਪ 'ਚ ਵੀਰਾ ਠੀਕ ਨਹੀਂ ਹੋ ਰਿਹਾ, ਉਹਦੀ ਸਮੱਸਿਆ ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਉਸੇ ਸਬੰਧ ਵਿੱਚ ਇੱਕ ਉਮੀਦ ਲੈ ਕੇ, ਇੱਕ ਆਸ ਲੈ ਕੇ ਅੱਜ ਇੱਥੇ supneya da ghar ਪਹੁੰਚੇ ਆ।
ਬੇਟਾ, ਕਿੰਨੇ ਕੁ ਟਾਈਮ ਤੋਂ ਇਦਾਂ ਕਰ ਰਿਹਾ ਵੀਰਾ ਤੇਰਾ? ਕੀ ਕਰ ਰਿਹਾ, ਕੀ ਪ੍ਰੋਬਲਮ ਆ ਰਹੀ ਹੈ ਮੇਨ?
ਮਤਲਬ ਕਿ ਮਾਰਦਾ ਵਾ, ਕੁੱਟਦਾ ਵਾ, ਅੰਦਰ ਨਹੀਂ ਵੜ, ਘਰ ਨਹੀਂ ਵੜਨ ਦਿੰਦਾ, ਗੇਟ ਨਹੀਂ ਖੋਲ੍ਹਦਾ, ਕੁੰਡੀ ਬੰਦ ਕਰਦਾ।
ਹੂੰ
ਜੇ ਗੇਟ ਖੋਲ੍ਹਦਾ ਕੋਈ ਮਾਰਦਾ ਮੈਨੂੰ, ਕੋਈ ਡੰਡਾ ਫੜ ਇਸ ਤਰ੍ਹਾਂ ਮਾਰਦਾ ਵਾ। ਜੇ ਮੈਂ ਅੰਦਰ ਰੂਮ 'ਚ ਲੰਮੀ ਪਈ ਹੋਵਾਂ, ਕੁੰਡੀ ਬੰਦ ਕਰ ਦਿੰਦਾ ਅੰਦਰੋਂ, ਮੈਂ ਖੋਲ੍ਹਦਾ ਨਹੀਂ ਹੈ। ਫਿਰ ਬਾਅਦ 'ਚੋਂ ਫਰੈਂਡ ਘਰ ਰਹਿੰਦੀ ਸੀ ਆਪਣੀ, ਇਹਦੇ ਬਾਅਦ 'ਚੋਂ ਘਰ ਦੇ ਵਿੱਚ ਰਾਸ਼ਨ ਵਗੈਰਾ ਸਾਰਾ ਸੁੱਟਤਾ, ਘਰ ਨੂੰ ਅੱਗ ਲਾ ਦਿੱਤੀ, ਇੱਦਾਂ ਇੱਦਾਂ ਕਰਦਾ ਸੀ। ਗਲੀ ਵਿੱਚ ਵੀ ਮੈਂ ਲੋਕਾਂ ਨਾਲ ਲੜਦਾ ਸੀ ਕੱਟ ਜਾ ਕੇ।
ਕਿੰਨੇ ਕੁ ਟਾਈਮ ਤੋਂ ਐ ਕਰ ਰਿਹਾ ਹੈ?
ਤਿੰਨ ਮਹੀਨੇ ਹੋਏ ਜੇ। ਮੈਂ ਕੰਮ 'ਤੇ ਜਾਂਦਾ ਸੀ ਉਦੋਂ, ਕੰਮ ਤੋਂ ਛੁੱਟਿਆ ਹੀ ਆ, ਬਾਅਦ 'ਚ ਇੱਦਾਂ ਹੀ ਹੋਣ ਲੱਗ ਪਿਆ, ਚੁੱਪ ਚੁੱਪ ਜਿਹਾ ਰਹਿਣ ਲੱਗ ਪਿਆ ਸੀ।
ਹੂੰ ਉਦੋਂ ਪਹਿਲਾਂ ਬਿਲਕੁਲ ਨਾਰਮਲ ਸੀ।
ਹਾਂਜੀ।
ਤੈਨੂੰ ਗੁਰਵਿੰਦਰ ਪਤਾ ਲੱਗਦਾ, ਕੁਝ ਫੀਲ ਹੁੰਦਾ, ਗਿਲਟੀ ਫੀਲ ਹੁੰਦਾ ਜਦੋਂ ਤੂੰ ਇਦਾਂ ਕਰਦਾ, ਜਦੋਂ ਤੂੰ ਭੈਣ ਨਾਲ ਲੜਦਾ, ਜਾਂ ਜਿਵੇਂ ਤੂੰ ਘਰ ਨੂੰ ਅੱਗ ਲਾਤੀ ਸੀ ਅੰਦਰੋਂ? ਤੈਨੂੰ ਯਾਦ ਆ ਤੂੰ ਅੱਗ ਲਾਈ ਸੀ? ਕਾਹਤੋਂ ਲਾਈ ਸੀ?
ਗੁੱਸਾ ਚੜ੍ਹ ਗੁੱਸਾ ਚੜ੍ਹ ਗਿਆ।
ਹੂੰ ਗੁੱਸਾ ਚੜ ਕੇ ਕਿਹਦੇ ਤੇ? ਇਹ ਤਾਂ ਘਰੇ ਵੀ ਨਹੀਂ ਸੀ ਉਦੋਂ।
ਕੱਲਾ ਰਹਿ।
ਕੱਲਾ ਸੀ ਘਰੇ ਤੂੰ, ਤੇ ਜਿੰਦਾ ਲਾ ਕੇ, ਅੱਗ ਲਾ ਕੇ ਘਰ ਨੂੰ ਜਿੰਦਾ ਲਾ ਕੇ ਤੂੰ ਭੱਜ ਚੱਲਿਆ ਸੀ, ਤੇ ਸਾਰਾ ਘਰ ਮੱਚ ਜਾਣਾ ਸੀ ਤੇਰੇ ਆਉਂਦੇ ਆਉਂਦੇ। ਫਿਰ ਕਿੱਥੇ ਰਹਿੰਦੇ, ਕਿੱਥੇ ਸੌਂਦੇ? ਮਾਂ ਪਿਓ ਦੀਆਂ ਕਿੰਨੀਆਂ ਯਾਦਾਂ ਸਾਰੀਆਂ ਮੱਚ ਜਾਣੀਆਂ ਸੀ। ਮੰਮੀ ਪਾਪਾ ਦੇ ਵਿਆਹ ਦੀਆਂ ਫੋਟੋਆਂ, ਤੁਹਾਡੀਆਂ ਨਿੱਕੇ ਨਿੱਕੇ ਹੁੰਦਿਆਂ ਦੀਆਂ ਫੋਟੋਆਂ, ਸਾਰਾ ਕੁਝ ਹੀ ਮੱਚ ਜਾਣਾ ਸੀ। ਸੀਗੀਆਂ ਘਰੇ ਅਲਮਾਰੀ 'ਚ ਪਈਆਂ?
ਇਹਨੇ ਅਲਮਾਰੀ 'ਚ ਰੱਖਤੀ ਇਹ ਸਾਰਾ ਸਮਾਨ ਪਹਿਲਾਂ। ਪਾਪਾ ਦਾਦੀ ਦੀ ਫੋਟੋ ਲੱਗੀ ਸੀ, ਇਹਨੇ ਅਲਮਾਰੀ 'ਚ ਰੱਖ ਦਿੱਤੀ ਪਹਿਲੇ ਫੋਟੋਆਂ। ਸਾਰੀ ਅੱਗ ਲੱਗੀ, ਉਹ ਵੀ ਗੁਆਂਢ ਵਾਲਿਆਂ ਨੇ ਵੇਖਿਆ, ਦੀਦੀ ਹੋਣਾਂ ਨੇ ਵੇਖਿਆ ਤੇ ਬੁਝਾ ਤੀ ਅੱਗ। ਸਿਲੰਡਰ ਵਗੈਰਾ ਵੀ ਪਏ ਤੋਂ ਉਹਨਾਂ ਦੇ ਉੱਡ ਜਾਣਾ ਸੀ ਸਭ ਕੁਛ।
ਬਚ ਗਿਆ ਸੀ ਫਿਰ ਸਾਰਾ ਕੁਝ?
ਮੈਂ ਉੱਧਰ ਸਾਰੇ ਅੱਗ ਲੱਗ ਗਈ ਸਭ ਕੁਛ, ਮੈਂ ਬੈੱਡ ਬੁੱਡ ਸਾਰੇ ਟੁੱਟ ਟੁੱਟ ਗਏ ਸਭ ਸਾਰਾ ਟੁੱਟ ਗਏ।
ਅੱਛਾ, ਮੱਚ ਗਏ ਸੀਗੇ ਸਾਰੇ।
ਇਹਨੇ ਗੱਦਾ ਵਗੈਰਾ ਸਾੜਿਆ ਇਹ ਵਿੱਚ ਬੜਾ, ਮੈਂ ਆਪਣੀ ਜੋ ਸਮਾਨ ਲੈ ਕੇ ਆਏ।
ਇਹਨੇ ਨਾ ਛੋਟੇ ਛੋਟੇ ਚੀਜ਼ਾਂ ਤੋਂ ਸ਼ੁਰੂ ਕੀਤਾ, ਜਿੱਦਾਂ ਪਹਿਲਾਂ ਆਪਣਾ ਲੋਅਰ ਸਾੜਿਆ ਇੱਕ ਦਿਨ, ਫਿਰ ਇਹਨੇ ਬੈਗ ਸਾੜਿਆ, ਫਿਰ
ਪੜਨਾ।
ਅੱਛਾ।
ਪੰਨਾ ਸਾੜਿਆ। ਇੱਕ ਇਹਨੂੰ ਡਰਾਉਂਦਾ ਸੀ, ਕਰਦਾ ਸੀ ਰਾਤੀ ਦੋ ਦੋ ਵਜੇ, ਤਿੰਨ ਤਿੰਨ ਵਜੇ। ਫਿਰ ਕੀ ਕਰਦਾ ਸੀ, ਹਨੇਰਾ ਕਰ ਦਿੰਦਾ ਸੀ ਸਾਰੇ ਘਰ 'ਚ।
ਹੂੰ
ਇਹਦੇ ਕੋਲ ਜਾਂਦਾ ਸੀ, ਇਹਨੂੰ ਡਰਾਉਂਦਾ ਸੀ। ਕਈ ਵਾਰੀ ਕ ਇਹਨੂੰ ਕੜਾ ਲੈ ਕੇ ਪੈਂਦਾ, ਜਿਹੜਾ ਕੜਾ ਪਾਇਆ ਇਹਨੇ, ਇਹਦੇ ਨਾਲ ਮਾਰਦਾ।
ਨਹੀਂ, ਮੈਂ ਗਲਾ ਵੀ ਫੜਿਆ ਸੀ ਇੱਧਰ ਉਹਨੇ।
ਇੱਕ ਦਿਨ ਇਹਦਾ ਗਲਾ ਫੜ ਲਿਆ, ਇਹਦਾ ਫੋਨ ਆ ਗਿਆ ਕਿ ਸਾਨੂੰ ਇਹਨੂੰ ਮਾਰ ਦੇਣਾ ਦੀਦੀ ਇਹਨੇ, ਇਹਨੂੰ ਲੈ ਜਾਓ। ਅਸੀਂ ਇਹਨੂੰ ਲੈ ਕੇ ਗਏ। ਦੋ ਚਾਰ ਦਿਨ ਆਪਣੀ ਸਹੇਲੀ ਘਰ ਰਹੀ, ਦੋ ਚਾਰ ਦਿਨ ਮੇਰੇ ਘਰ ਰਹੀ ਇੱਦਾਂ। ਫਿਰ ਇਹਨੇ ਕੀ ਕੀਤਾ, ਹੌਲੀ ਹੌਲੀ ਘਰ ਦਾ ਜਿਹੜਾ ਸਮਾਨ ਸੀ ਜੀ ਵੇਚਣਾ ਸ਼ੁਰੂ ਕਰਤਾ। ਬਸ ਰੋਜ਼ ਇਹੀ ਕੰਮ ਕਰੀ ਜਾਣਾ, ਕਦੀ ਬੈੱਡ ਬਾਹਰ ਕੱਢ ਲਿਆ ਭਾਰਾ, ਕਦੀ ਅੰਦਰ ਕਰਤਾ, ਉਹਨੂੰ ਵੇਚਤਾ, ਉਹਨੂੰ ਆਹ ਕਰਤਾ। ਫਿਰ ਘਰ ਦਾ ਜਿਹੜਾ ਸਮਾਨ ਜਿਹੜਾ ਜ਼ਰੂਰੀ ਸੀ ਉਹਨੂੰ ਅੰਦਰ ਵਾੜ ਕੇ ਗੱਦਾ ਬੈੱਡ ਨੂੰ ਅੱਗੇ ਕਰਕੇ ਉਹਨੂੰ ਅੱਗ ਲਾ ਦਿੱਤੀ। ਘਰ ਰਹੇਗਾ ਜੀ ਸਾਰਾ ਕਵਰ।
ਅੱਗੇ ਘਰ ਬਣੇ ਹੋਏ ਆ, ਪਿਛਲਾ ਘਰ ਇਹਨਾਂ ਦਾ। ਉਹ ਜਦੋਂ ਅੱਗ ਲਾਈ, ਸਾਰਾ ਘਰ ਬੰਦ ਸੀਗਾ ਜੀ। ਉਹ ਸਾਰਾ ਹੀ ਜਿੱਦਾਂ ਦੀ ਮੰਨ ਲਓ ਸਿਰਫ ਕਮਰੇ ਦਾ ਸਮਾਨ ਬਚਿਆ, ਬਾਕੀ ਰਸੋਈ ਦਾ ਬੂਹਾ, ਬਾਥਰੂਮ ਦਾ ਬੂਹਾ, ਸਾਰਾ ਹੀ ਸੜ ਸਾਰਾ ਹੀ ਘਰ ਪੂਰਾ ਕਾਲਾ ਹੈ ਜੀ ਇਸ ਟਾਈਮ।
ਸਭ ਕੁਝ ਮੱਚ ਗਿਆ। ਓਹੋ। ਹੂੰ।
ਇਹ ਸਰਦਾਰ ਸੀ ਨੇ ਆਪਣੇ ਵਾਲ ਕਟਾ ਲਏ।
ਪਿਛਲੇ ਹਫਤੇ ਆਪੇ ਜਾ ਕੇ ਵਾਲ ਕਟਾਇਆ ਜੀ।
ਅੱਛਾ, ਆਪਣੇ ਸਰਦਾਰ ਸੀਗਾ ਇਹ।
ਹਾਂਜੀ, ਸਰਦਾਰ ਹੀ ਆਪਾਂ, ਸਰਦਾਰ ਫੈਮਿਲੀ ਨੇ, ਵਾਲ ਕਟਾ ਲਏ ਆਪਣੇ।
ਸਰਦਾਰ ਸੀ, ਹਾਂਜੀ।
ਤੂੰ ਤਾਂ ਇੰਨਾ ਸੋਹਣਾ ਸੀ ਸਰਦਾਰ ਯਾਰ, ਗੁੱਸੇ ਚ ਆਏ ਨਹੀਂ ਵਾਲ ਕਟਾਤੇ। ਗੁਰਮਿੰਦਰ ਯਾਰ, ਮਾੜੀ ਗੱਲ ਆ ਯਾਰ। ਰੱਖੇਗਾ? ਪ੍ਰੋਮਿਸ? ਪੱਕਾ? ਕੋਈ ਨਾ ਭੈਣੇ, ਆਪਾਂ ਇਹਨਾਂ ਨੂੰ ਐਡਮਿਟ ਕਰਦੇ ਆ ਇੱਥੇ ਵੀਰੇ ਨੂੰ। ਪਰ ਤੂੰ ਇੱਥੇ ਰਹਿਣਾ ਕੋਲੇ, ਫਿਕਰ ਨਹੀਂ ਕਰਨ, ਤੂੰ ਸਾਡੀ ਧੀ ਆ। ਇੱਥੇ ਹੋਰ ਵੀ ਭੈਣਾਂ ਬੀਬੀਆਂ ਸਾਰੀਆਂ ਤੇਰੇ ਨਾਲ ਆ, ਘਬਰਾਉਣਾ ਨਹੀਂ, ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਇਹਦੀ ਆਪਾਂ ਟ੍ਰੀਟਮੈਂਟ ਦੇ ਨਾਲ ਨਾਲ ਕਾਉਂਸਲਿੰਗ ਵੀ ਸ਼ੁਰੂ ਕਰਾਵਾਂਗੇ ਆਪਾਂ, ਤੇ waheguru ਕਿਰਪਾ ਕਰਨਗੇ ਨੇ, ਠੀਕ ਹੋ ਜਾਣਾ। ਠੀਕ ਹੈ ਪੁੱਤ? ਹਾਂ, ਕੋਈ ਨਾ, ਮਹਾਰਾਜ ਮਿਹਰ ਕਰਨ। ਭੈਣੇ, ਤੁਸੀਂ ਲੈ ਕੇ ਆਏ ਹੋ, ਤੁਹਾਡਾ ਬਹੁਤ ਧੰਨਵਾਦ ਹੈ। ਤੇ ਸੰਗਤ ਨੂੰ ਵੀ ਬੇਨਤੀ ਅਰਦਾਸ ਕਰਿਓ ਗੁਰਮਿੰਦਰ ਸਿੰਘ ਵਾਸਤੇ, ਕਿਉਂਕਿ ਦੋਨੋਂ ਭੈਣ ਭਰਾ ਹੀ ਆ, ਤੀਜੀ ਤਾਂ ਵਿਆਹੀ ਗਈ ਕੁੜੀ। ਕੋਈ ਵਿਚਾਰੀ ਆਪਦੇ ਘਰੇ ਮਜਬੂਰ ਵੀ ਆ, ਕਿੰਨਾ ਕਰ ਸਕਦੀ ਆ। ਪਰ ਫਿਰ ਵੀ ਧੰਨਵਾਦ ਆ ਭੈਣ ਦਾ, ਇਹਦੇ ਪਤੀ ਦਾ, ਜਿਹੜੇ ਇੱਥੇ ਲੈ ਕੇ ਆਏ ਨੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਲੈ ਵੀ ਗੁਰਮਿੰਦਰ ਸਿੰਘ, ਗੁਰਿੰਦਰ, ਗੁਰਮਿੰਦਰ, ਗੁਰਿੰਦਰ, ਲੈ ਗੁਰਿੰਦਰ, ਜਿਉਂਦਾ ਵਸਦਾ ਰਹੇ ਪੁੱਤ।
ਗੁਰਿੰਦਰ।
ਮਿਲਦੇ ਆ ਫਿਰ ਆਪਾਂ।